ਵਾਹਿਗੁਰੂ। ਗੁਰੂ ਵਾਹਿਗੁਰੂ। ਮੇਰੇ ਸ਼ਹਿਨਸ਼ਾਹ ਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਗੱਜ ਵੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵਾਲ ਜਵਾਬ ਦੀ ਕਲਾਸ ਹੈ। ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਬਟਾਲਾ ਬੜੇ ਪਿਆਰ ਦੇ ਨਾਲ ਸੰਗਤਾਂ ਨੂੰ ਸਮਝਾ ਹੀ ਦਿੱਤਾ। ਸੰਗਤ ਵੀ ਹੁਣ ਜਾਣੀ ਜਾਣ ਹੈ। ਬਸ ਉਹੀ ਸਵਾਲ ਜਿਨ੍ਹਾਂ ਦੇ ਵਿੱਚ ਰੁਕਾਵਟ ਹੈ ਜਾਂ ਜਿਨ੍ਹਾਂ ਦੇ ਨਾਲ ਸਾਰਿਆਂ ਦਾ ਭਲਾ ਹੋਵੇ। ਇਹ ਸਵਾਲ ਦਾਸ ਦੇ ਵੱਲੋਂ ਇਹਨਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਕਈ ਕਿਸੇ ਗੁਰਮੁਖਾਂ ਦੇ ਮਨ ਦੇ ਵਿੱਚ ਭੁਲੇਖਾ ਹੋਏਗਾ ਕਿ ਸ਼ਾਇਦ ਦਾਸ ਇਹਨਾਂ ਦੇ ਜਵਾਬ ਦੇ ਦਿੰਦਾ। ਦਾਸ ਦੀ ਕੋਈ ਔਕਾਤ ਨਹੀਂ ਹੈ। ਮੇਰੇ ਪਰਮ ਪਿਤਾ ਪਰਮਾਤਮਾ ਖੁਦ ਰਸ਼ਨਾ ਤੇ ਬੈਠ ਕੇ ਜੋ ਸੋਝੀ ਬਖਸ਼ਦੇ ਆ, ਜੋ ਕਹਾਉਣਾ ਚਾਹੁੰਦੇ ਆ ਉਹ ਕਹਾ ਲੈਂਦੇ ਆ, ਪਰ ਮੁੱਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਸਵਾਲ ਗਲਤ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਇਹ ਉਸ ਦੀ ਰਜ਼ਾ ਹੈ, ਉਸ ਦੀ ਰਜ਼ਾ ਦੇ ਵਿੱਚ ਹੀ ਸਭ ਕੁਝ ਹੋ ਰਿਹਾ। ਭਾਣਾ ਹੈ ਮੇਰੇ ਮਾਲਕ ਦਾ। ਅਸਲੀ ਸੇਵਕ, ਅਸਲੀ ਗੁਰਮੁਖ ਉਹੀ ਹੈ ਜਿਹੜੇ ਭਾਣੇ ਨੂੰ ਮੰਨ ਲੈਂਦੇ ਆ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਭਾਣੇ ਵਿੱਚ ਸੁੱਖ ਪਾਈਂਦਾ। ਜੇ ਕੋਈ ਤੁਹਾਨੂੰ ਦੁੱਖ ਤਕਲੀਫ ਸਮੱਸਿਆ ਕੋਈ ਆ ਵੀ ਗਈ ਨਾ, ਉਹਦੇ ਵਿੱਚ ਵੀ ਕੋਈ ਰਾਜ ਛੁਪਿਆ ਹੋਇਆ, ਉਹਦੇ ਪਿੱਛੇ ਕੋਈ ਸੁੱਖ ਛਿਪਿਆ ਹੋਇਆ। ਸਮਝਿਆ ਕਰੋ ਮੇਰੇ ਪਾਤਸ਼ਾਹ ਦੀ।
ਸਥਿਤੀ ਕੀ ਆਈ ਹੈ ਤੁਹਾਡੇ ਤੇ? ਕਿਉਂ ਮੇਰੇ ਮਾਲਕ ਨੇ ਇਹ ਦੁੱਖ ਨੂੰ ਵੱਡਾ ਕਰਕੇ ਤੁਹਾਨੂੰ ਦਿੱਤਾ? ਤਾਂ ਕਿ ਅਸੀਂ ਉਸ ਡਾਢੇ ਨੂੰ ਯਾਦ ਕਰ ਲਈਏ, ਕਿਉਂਕਿ ਇਹ ਜੀਵ ਸੁੱਖ ਦੇ ਵਿੱਚ ਕੋਈ ਕਰਮਾਂ ਵਾਲਾ ਹੋਏਗਾ ਜਿਸ ਦੇ ਮੁਖ ਦੇ ਵਿੱਚੋਂ ਵਾਹਿਗੁਰੂ ਨਿਕਲ ਜਾਵੇਗਾ, ਜਿਹੜਾ ਕਹੇਗਾ ਤੇਰਾ ਕੀਆ ਮੀਠਾ ਲੱਗੈ। ਦੁੱਖ ਦੇ ਵਿੱਚ ਜ਼ਰੂਰ ਅੱਸੀ ਕੁ ਪਰਸੈਂਟ ਬੰਦਿਆਂ ਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲ ਜਾਂਦਾ, ਪਰ ਵੀਹ ਪਰਸੈਂਟ ਉੱਥੇ ਵੀ ਐਡੇ ਮਨਮੁਖ ਹੰਕਾਰੀ ਲੋਕ ਹੁੰਦੇ ਆ ਜਿਹੜੇ ਉੱਥੇ ਮਾਲਕ ਨੂੰ ਯਾਦ ਕਰਨ ਦੀ ਬਜਾਏ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਬਜਾਏ ਬਲਕਿ ਉਸ ਨੂੰ ਉਲਾਂਭੇ ਦਿੰਦੇ ਆ, ਗੱਲਾਂ ਕਰਦੇ ਆ ਮਾਲਕ ਦੇ ਨਾਂ ਦੇ ਉੱਤੇ, ਫਾਲਤੂ ਦਾ ਚੀਕ ਚਿਹਾੜਾ ਪਾਉਂਦੇ ਆ। ਆਪਾਂ ਇਹ ਨਹੀਂ ਕਰਨਾ, ਆਪਾਂ ਉਸ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਅਸੀਂ ਤੇ ਛੋਟੇ ਛੋਟੇ ਦੁੱਖਾਂ ਤੋਂ ਘਬਰਾ ਜਾਂਦੇ ਹਾਂ। ਗੁਰੂ ਗੋਬਿੰਦ ਸਿੰਘ ਸਾਰਾ ਪਰਿਵਾਰ ਵਾਰ ਗਿਆ ਸਾਡੇ ਲਈ, ਫਿਰ ਵੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਟਿੰਡ ਦਾ ਸਰ੍ਹਾਣਾ ਲਾ ਕੇ ਕਹਿ ਦਿੱਤਾ ਸੀ, ਤੇਰਾ ਕੀਆ ਮੀਠਾ ਲੱਗੈ। ਅਸੀਂ ਕੋਈ ਸਿਰ ਦਰਦ ਹੋਣ ਲੱਗ ਗਿਆ, ਕੋਈ ਬੁਖਾਰ ਹੋ ਗਿਆ, ਘਰ ਵਾਲਾ ਸ਼ਰਾਬ ਪੀਂਦਾ, ਬਸ ਰੱਬ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਨਹੀਂ, ਚਲੋ ਹੁਣ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਵਾਰੀ ਵਾਰੀ ਆਪੋ ਆਪਣੇ ਸਵਾਲ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ। ਪਹਿਲਾ ਨਾਮ ਹੈ ਕੁਲਵੰਤ ਕੌਰ ਕੈਨੇਡਾ, ਉਹਨਾਂ ਤੋਂ ਅੱਗੇ ਹਨ ਮਲਕੀਤ ਸਿੰਘ ਤਰਨਤਾਰਨ। ਇਹ ਦੋਵੇਂ ਗੁਰਮੁਖ ਵਾਰ ਵਾਰ ਸਵਾਲ ਕਰਨ। ਕੁਲਵੰਤ ਕੌਰ ਕੈਨੇਡਾ, ਮਲਕੀਤ ਸਿੰਘ ਤਰਨਤਾਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਗੁਰਮੁਖੋ, ਉੱਚੀ ਬੋਲੋ ਥੋੜ੍ਹਾ ਜਿਹਾ।
ਉੱਚੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਫਤਿਹ ਜੀ।
ਫੋਨ ਨੂੰ ਮੁਖ ਦੇ ਨੇੜੇ ਲਾ ਕੇ ਨਾ, ਮੂੰਹ ਦੇ ਨੇੜੇ ਫੋਨ ਲਾ ਕੇ ਤੇ ਉੱਚੀ ਨਾ ਬੋਲੋ ਤਾਂ ਫਿਰ ਆਵਾਜ਼ ਆਏ।
ਠੀਕ ਹੈ ਜੀ। ਵਾਹਿਗੁਰੂ ਠੀਕ ਠਾਕ ਹੈ ਵਾਹਿਗੁਰੂ, ਚੜ੍ਹਦੀ ਕਲਾ ਜੀ ਵਾਹਿਗੁਰੂ। ਬੜੇ ਦੁੱਖ ਤਕਲੀਫ, ਬੜਾ ਫਰਕ ਪੈ ਗਿਆ ਜੀ ਮੈਨੂੰ, ਸਾਲ ਹੋ ਗਿਆ ਜੁੜਿਆ ਨਾਲ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਗੁਰਮੁਖੋ ਸੁਣਾਈ ਨਹੀਂ ਦਿੱਤਾ ਦਾਸ ਨੂੰ ਤੇ ਸੁਣਾਈ ਨਹੀਂ ਦਿੱਤਾ, ਕੀ ਬੋਲ ਗਏ ਤੁਸੀਂ? ਕੁਲਵਿੰਦਰ ਸਿੰਘ ਤੁਸੀਂ ਸੁਣਾ ਦਿਓ ਜੇ ਤੁਹਾਨੂੰ ਸੁਣ ਗਿਆ।
ਹਾਂਜੀ।
ਹਾਂਜੀ, ਬੋਲੋ ਵਾਹਿਗੁਰੂ ਬੋਲੋ, ਉੱਚੀ ਆਵਾਜ਼ 'ਚ ਬੋਲੋ।
ਵਾਹਿਗੁਰੂ ਮੈਂ ਕਿਰਪਾ ਕਰੋ ਜੀ, ਸਾਲ ਹੋ ਗਿਆ ਨਾਲ ਜੁੜਿਆ ਨੂੰ ਮਹਾਰਾਜ ਜੀ।
ਜੀ।
ਪ੍ਰੋਬਲਮ ਹੈ ਜੀ ਗੋਡਿਆਂ ਨੂੰ ਥੋੜੀ ਪੀੜ ਹੁੰਦੀ ਹੈ ਜੀ, ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ। ਹੋਰ
ਕਿੰਨਾ ਸਿਮਰਨ ਕਰਦੇ ਹੋ?
ਮੈਂ ਜੀ ਸਵੇਰੇ ਵੀ ਘੰਟਾ ਕੁ ਲਾ ਦਿੰਦਾ, ਦੁਪਹਿਰੇ ਵੀ ਲਾ ਦਈਦਾ, ਸ਼ਾਮਾਂ ਨੂੰ ਵੀ ਲਾ ਦਈਦਾ ਜੀ।
ਬਾਕੀ ਸਮੇਂ ਇਹ ਕੀਤਾ ਹੋਇਆ ਸਿਮਰਨ ਲਟਾ ਦਿੰਦੇ ਹੋ?
ਹਾਂਜੀ।
ਬਾਕੀ ਸਮਾਂ ਕੀ ਕਰਦੇ ਹੋ?
ਬਾਕੀ ਇਹਦਾ ਹੀ ਸਮਾਂ ਲੰਘ ਜਾਂਦਾ ਜੀ ਵਿੱਚ ਵਿੱਚ।
ਹਾਂ ਗੁਰਮੁਖੋ, ਜਿੰਨਾ ਸਿਮਰਨ ਦੀ ਲੋੜ ਹੈ ਉਨਾ ਸਿਮਰਨ ਨਹੀਂ ਹੋ ਰਿਹਾ ਹੈ। ਜਿਹੜਾ ਬਾਕੀ ਦਾ ਸਮਾਂ ਹੈ ਉਹ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਕੀਤੇ ਹੋਏ ਇਸ ਸਿਮਰਨ ਨੂੰ ਵੀ ਲੁਟਾ ਦਿੰਦੇ ਹਾਂ।
ਹਾਂਜੀ।
ਇਹ ਵੀ ਸਾਡਾ ਚੋਰੀ ਹੋ ਜਾਂਦਾ ਜਿੰਨਾ ਕੁ ਅਸੀਂ ਕਰਦੇ ਹਾਂ, ਜਿੰਨਾ ਕੁ ਕਰਦੇ ਹਾਂ ਪਹਿਲਾਂ ਤਾਂ ਇਹ ਵੀ ਸਾਡਾ ਫੁਰਨਿਆਂ ਦੇ ਵਿੱਚ ਜਾਂਦਾ।
ਸੱਤ ਬਚਨ।
ਜੇ ਕਿਤੇ ਪੰਜ ਸੱਤ ਮਿੰਟ ਸਾਡਾ ਫੁਰਨਿਆਂ ਤੋਂ ਬਗੈਰ ਹੁੰਦਾ, ਇਹ ਲੁੱਟਿਆ ਜਾਂਦਾ।
ਸੱਤ
ਇੱਕ ਤੇ ਪਰਹੇਜ਼ ਕਰਨਾ ਸ਼ੁਰੂ ਕਰੋ, ਇੱਕ ਸਿਮਰਨ ਨੂੰ ਵਧਾਓ।
ਸੱਤ ਬਚਨ। ਸੱਤ ਬਚਨ।
ਕਮ ਸੇ ਕਮ ਪਾਤਸ਼ਾਹ ਤੇ ਕਹਿ ਰਹੇ ਹੈ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਗੁਰੂ ਸਾਹਿਬ ਤੇ ਕਹਿ ਰਹੇ ਹੈ, ਚੱਲਤ ਬੈਸਤ ਸੋਵਤ ਜਾਗਤ ਗੁਰ ਮੰਤਰ ਹਿਰਦੇ ਚ ਤਾਰ। ਅਸੀਂ ਅੱਧਾ ਅੱਧਾ ਘੰਟਾ ਸੁਬਾਹ ਸ਼ਾਮ ਕਰਕੇ ਤੇ ਸੋਚ ਲੈਂਦੇ ਹਾਂ ਵੀ ਗੱਲ ਬਣ ਜਾਣੀ ਹੈ, ਗੱਲ ਨਹੀਂ ਬਣਨੀ। ਸਮਾਂ ਵਧਾਓ, ਪਰਹੇਜ਼ ਕਰੋ, ਮਾਲਕ ਕਿਰਪਾ ਕਰਨਗੇ।
ਠੀਕ ਹੈ ਜੀ ਮਾਤਾ, ਸੱਤ ਬਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ
ਹਾਂਜੀ, ਗੁਰਮੁਖ ਕੁਲਵੰਤ ਕੌਰ ਕੈਨੇਡਾ, ਜਗਜੀਤ ਕੌਰ ਚੰਡੀਗੜ੍ਹ। ਇਹਨਾਂ ਗੁਰਮੁਖ ਸੰਤ ਕੋਈ ਹੋਵੇ। ਜਗਜੀਤ ਕੌਰ ਚੰਡੀਗੜ੍ਹ, ਕੁਲਵੰਤ ਕੌਰ ਕੈਨੇਡਾ।
ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਗੁਰਮੁਖੋ।
ਹਾਂ ਅ, ਵਾਹਿ ਅ, ਵੀਰ ਜੀ, ਮੈਂ ਨਾ ਤਿੰਨ ਮਹੀਨੇ ਤੋਂ ਸਿਮਰਨ ਕਰ ਰਹੀ ਹਾਂ। ਅ, ਵੀਰ ਜੀ, ਮੈਨੂੰ ਨਾ ਅ, ਮਤਲਬ ਅ, ਸ਼ਬਦ ਵੀ ਸੁਣਾਈ ਦਿੰਦੇ ਨੇ ਤੇ ਮੈਨੂੰ ਨਾ ਇੱਕ ਦਿਨ ਮੈਂ ਸੁਣਨ ਚ ਚਲੇ ਗਈ ਤੇ ਹਾਰਟ ਦੀ ਧੜਕਣ ਸੁਣਾਈ ਦਿੱਤੀ ਮੈਨੂੰ।
ਹਾਂ
ਤੇ ਮੈਂ ਉਸ ਉਸ ਤੋਂ ਬਾਅਦ ਉੱਪਰੋਂ ਮੇਰੇ ਹਿਰਦੇ 'ਚ ਮੈਨੂੰ ਘਬਰਾਹਟ ਹੋਣੀ ਸ਼ੁਰੂ ਹੋ ਗਈ, ਗਲਾ ਸੁੱਕ ਗਿਆ। ਮੈਂ ਬਹੁਤ ਜ਼ਿਆਦਾ ਡਰ ਗਈ, ਡਰ ਬੈਠ ਗਿਆ ਵਾਹਿਗੁਰੂ ਜੀ ਮੇਰੇ ਅੰਦਰ ਨਾ।
ਹਾਂ
ਤੇ ਵਾਹਿਗੁਰੂ ਜੀ, ਮੈਂ ਰਾਤ ਨੂੰ ਦੋ ਘੰਟੇ ਸਿਮਰਨ ਕਰਦੀ ਹਾਂ ਤੇ ਸ਼ਬਦ ਵੀ ਸੁਣਾਈ ਦਿੰਦੇ ਆ ਵਾਹਿਗੁਰੂ ਜੀ।
ਹਾਂ
ਵਾਹਿਗੁਰੂ ਜੀ, ਹੁਣ ਥੋੜੇ ਦਿਨਾਂ ਤੋਂ ਨਾ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੰਨ ਦੇ ਕੋਲ ਮੇਰੇ ਖਾਜ ਹੋ ਰਹੀ ਸੀ ਤੇ ਮੇਰੀ ਕੋਈ ਚੀਜ਼ ਨਿਕਲੀ ਗਲੇ ਤੋਂ ਘੁੰਮ ਕੇ ਉੱਪਰ ਫੇਰ ਦੁਬਾਰਾ ਉੱਥੇ ਹੀ ਚਲੇ ਗਈ। ਵਾਹਿਗੁਰੂ ਜੀ ਕਰੋ, ਕੀ ਹੋ ਰਿਹਾ ਇਹ?
ਇੱਦਾਂ ਦਾ ਕੁਛ ਨਹੀਂ ਹੈਗਾ ਜਿਹੜਾ ਤੁਹਾਡੇ ਗਲ ਵਿੱਚ ਦੀ ਨਿਕਲ ਕੇ ਕਿਤੇ ਹੋਰ ਚਲਾ ਜਾਵੇ। ਅਤੇ
ਨਹੀਂ ਵਾਹਿਗੁਰੂ ਜੀ, ਜਿਸ ਤਰ੍ਹਾਂ ਪ- ਪਸੀਨੇ ਦੀ ਪਸੀਨੇ ਦੀ ਬੂੰਦ ਹੁੰਦੀ ਹੈ ਨਾ, ਏਦਾਂ ਆਏ।
ਸਮਝ। ਅਤੇ ਦੂਜੀ ਗੱਲ ਸੁਣ ਗਿਆ ਮੈਨੂੰ ਸਾਰਾ ਕੁਛ।
ਹਾਂਜੀ।
ਦੂਜੀ ਗੱਲ, ਸੁੰਨ ਦੇ ਵਿੱਚ ਨਹੀਂ ਗਏ। ਜੇ ਸੁੰਨ ਦੇ ਵਿੱਚ ਗਏ ਹੁੰਦੇ, ਉੱਥੇ ਜਾ ਕੇ ਨਾ ਮੂੰਹ ਸੁੱਕਦਾ ਹੈ, ਨਾ ਕੋਈ ਦਿਲ ਧੜਕਦਾ, ਕੁਛ ਨਹੀਂ ਹੁੰਦਾ ਉੱਥੇ। ਉੱਥੇ ਤਾਂ ਹੈ ਹੀ ਨਹੀਂ ਕੁਛ ਜਿਹੜਾ ਸੁੰਨ ਦੇ ਵਿੱਚ।
ਅੱਛਾ।
ਤੇ ਸਰੀਰ ਤਾਂ ਇੱਥੇ ਹੀ ਰਹਿ ਜਾਂਦਾ, ਸਰੀਰ ਤਾਂ ਜਾਂਦਾ ਹੀ ਨਹੀਂ ਸੁੰਨ ਦੇ ਵਿੱਚ।
ਅੱਛਾ ਵਾਹਿਗੁਰੂ।
ਸਰੀਰ ਥੋੜ੍ਹਾ ਸੁੰਨ ਦੇ ਵਿੱਚ ਜਾਂਦਾ, ਤਨ ਨਹੀਂ ਜਾਂਦਾ, ਮਨ ਸੁੰਨ ਦੇ ਵਿੱਚ ਜਾਂਦਾ।
ਸੱਤ
ਤਨ ਤਾਂ ਇੱਥੇ ਸੀ। ਜੇ ਤਨ ਉੱਥੇ ਧੜਕਣ ਲੱਗ ਗਈ, ਧੜਕਣ ਤੇਜ਼ ਹੋ ਗਈ, ਤੁਹਾਨੂੰ ਡਰ ਲੱਗਣ ਲੱਗ ਗਿਆ, ਫਿਰ ਉਹ ਸੁੰਨ ਸੀ ਕਿਤੇ?
ਹਾਂਜੀ ਹਾਂਜੀ।
ਸੁੰਨ ਨਹੀਂ ਸੀ ਉਹ, ਠੀਕ ਹੈ।
ਹਾਂ ਹਾਂਜੀ ਵਾਹਿਗੁਰੂ ਜੀ, ਫਿਰ ਉਹ ਕੀ ਸੀਗਾ ਏਦਾਂ?
ਤਰਲੋਕੀ ਦੇ ਚੱਕਰ ਦੇ ਵਿੱਚ ਘੁੰਮ ਰਹੇ ਹੋ, ਕਾਲ ਦੇ ਚੱਕਰਾਂ ਦੇ ਵਿੱਚ ਘੁੰਮ ਪੈ ਰਹੇ ਹੋ। ਇਹ ਸਾਰੇ ਕਾਸੇ ਦੀ ਪਹਿਲਾਂ ਤਾਂ ਮਨ ਦੇ ਵਿੱਚੋਂ ਆਸ਼ਾਵਾਂ ਨੂੰ ਛੱਡ ਦਿਓ ਕਿ ਮੈਂ ਸੁੰਨ ਦੇ ਵਿੱਚ ਜਾਣਾ, ਮੈਂ ਐਂ ਕਰਨਾ, ਮੈਂ ਐਂ ਕਰਨਾ। ਜਦੋਂ ਤੁਹਾਡੇ ਕੋਲ ਧਨ ਹੋਇਆ, ਮਾਲਕ ਨੇ ਆਪਣੇ ਆਪ ਲੈ ਵੜਨਾ ਉੱਥੇ, ਠੀਕ ਹੈ। ਉੱਥੇ ਜਾ ਕੇ ਅਤੇ ਫਿਰ ਕੁਛ ਵੀ ਤੇਰੇ ਸਰੀਰ ਦਾ ਨਾਲ ਨਹੀਂ ਜਾਣਾ, ਇੱਥੋਂ ਦੇ ਹਾਲਾਤ ਕੁਝ ਯਾਦ ਨਹੀਂ ਰਹਿਣੇ।
ਠੀਕ ਹੈ, ਸੱਤ ਬਚਨ ਵਾਹਿਗੁਰੂ।
ਉਹ ਸਾਰਾ ਕੁਝ ਕਰਨ ਤੋਂ ਪਹਿਲਾਂ ਸਿਮਰਨ ਨੂੰ ਵਧਾਓ ਬਹੁਤ ਜ਼ਿਆਦਾ, ਠੀਕ ਹੈ।
ਸੱਤ ਬਚਨ ਵਾਹਿਗੁਰੂ ਜੀ।
ਅੰਮ੍ਰਿਤ ਪੀਣਾ ਸ਼ੁਰੂ ਕਰੋ ਅਜੇ, ਹਰ ਰਸ ਅੰਮ੍ਰਿਤ ਰਸ ਨੂੰ ਪੀਓ ਘੋਟਾ ਭਰ ਭਰ ਕੇ।
ਹਾਂਜੀ। ਰ- ਰਸ ਹਰ ਰਸ, ਹਾਂਜੀ, ਹਰ ਰਸ ਕਦੇ ਕਦੇ ਆਉਂਦਾ ਵਾਹਿਗੁਰੂ ਜੀ। ਹੁਣ ਮੈਨੂੰ ਇੱਕ ਸ਼ਬਦ ਹੋਰ ਸੁਣਾਈ ਦੇਣ ਲੱਗਿਆ ਸੀਗਾ ਹੁਣ ਥੋੜੇ ਦਿਨਾਂ ਤੋਂ, ਜਿਵੇਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਮੈਂ ਸੁਣਿਆ ਵਾਹਿਗੁਰੂ ਜੀ।
ਹਾਂ, ਕੋਈ ਗੱਲ ਨਹੀਂ, ਮਿਹਨਤ ਕਰੋ ਬੱਚੇ, ਮਿਹਨਤ ਕਰੋ ਹੋਰ ਅਤੇ ਪਰਹੇਜ਼ ਕਰਨਾ ਧਿਆਨ ਰੱਖੋ।
ਅੱਛਾ ਵਾਹਿਗੁਰੂ ਜੀ। ਬਸ ਵਾਹਿਗੁਰੂ ਜੀ ਕਿਰਪਾ ਕਰੋ ਵੀ ਹਾਂਜੀ, ਡਰ ਮੇਰੇ ਅੰਦਰੋਂ ਡਰ ਹੈ ਨਾ ਜਿਹੜਾ, ਇਹ ਖਤਮ ਹੋ ਜਾਵੇ ਵਾਹਿਗੁਰੂ ਜੀ, ਕਿਰਪਾ ਕਰੋ।
ਨਹੀਂ, ਡਰ ਕਾਹਦਾ ਹੈ ਕਿ ਕੀ ਕੀ ਚੀਜ਼ ਹਰਕਤ ਕੀ ਕੀ ਹੋ ਰਹੀ ਹੈ?
ਤੇ ਮੈਂ ਬਸ ਉਹ ਬਸ ਉਹਦੇ ਸਹਿਜ ਚ ਜਾਂਦਾ ਹੈ ਨਾ ਮਨ, ਜਦੋਂ ਮੈਨੂੰ ਐਂ ਲੱਗਦਾ ਵੀ ਇਹ ਨਾ ਕਿਤੇ ਧੜਕਣ ਦੀ ਆਵਾਜ਼ ਸੁਣਾਈ ਦਿੰਦੇ, ਏਦਾਂ ਮਤਲਬ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਦਿਨ ਗਰਮੀ ਵੀ ਬਹੁਤ ਜ਼ਿਆਦਾ ਆਈ, ਮੇਰੇ ਸਰੀਰ ਨਾ ਗਰਮ ਹੋ ਗਿਆ ਪੂਰਾ ਵਾਹਿਗੁਰੂ ਜੀ। ਮਤਲਬ ਜ਼ਿਆਦਾ ਗਰਮ ਹੋ ਗਿਆ ਸਰੀਰ, ਜਦੋਂ ਵੀ ਮੈਂ ਬੈਠਦੀ ਹਾਂ ਸਿਮਰਨ ਤੇ ਨਾ, ਸਰੀਰ 'ਚ ਗਰਮੀ ਨਿਕਲਣੀ ਸ਼ੁਰੂ ਹੋ ਜਾਂਦੀ, ਗਰਮ ਹੋ ਜਾਂਦਾ ਸਰੀਰ ਮੇਰਾ।
ਸੱਜੀ ਨਾਸ਼ਕਾ ਨੂੰ ਬੰਦ ਕਰਕੇ ਖੱਬੀ ਨਾਸ਼ਕਾ ਦੇ ਵਿੱਚ ਦੀ ਸਵਾਸ ਲੈ ਲਿਆ ਕਰੋ ਦਸ ਮਿੰਟ, ਦੋ ਤਿੰਨ ਘੰਟਿਆਂ ਬਾਅਦ,
ਅੱਛਾ। ਠੀਕ ਹੈ, ਸੱਤ ਵਚਨ ਵਾਹਿਗੁਰੂ ਜੀ।
ਠੀਕ ਹੈ। ਕੋਈ ਗੱਲ ਨਹੀਂ, ਠੰਡਕ ਪੈ ਜਾਊਗੀ ਅਤੇ ਉਹ ਡਰ ਵੀ ਲੱਗਣੋਂ ਹਟ ਜੂਗਾ।
ਬਹੁਤ ਕਿਰਪਾ ਵਾਹਿਗੁਰੂ ਜੀ। ਠੀਕ ਹੈ, ਸੱਤ ਵਚਨ ਵਾਹਿਗੁਰੂ ਜੀ।
ਠੀਕ ਹੈ ਗੁਰਮੁਖ।
ਠੀਕ।
ਜੋਗਿੰਦਰ ਸਿੰਘ ਬਾਬਾ ਬਕਾਲਾ, ਰਾਜਵੀਰ ਕੌਰ ਲਹਿਰਾ ਗਾਗਾ। ਜੋਗਿੰਦਰ ਸਿੰਘ ਬਾਬਾ ਬਕਾਲਾ, ਰਾਜਵੀਰ ਕੌਰ ਲਹਿਰਾ ਗਾਗਾ। ਇਹਨਾਂ ਗੁਰਮੁਖ ਤੋਂ ਕੋਈ ਹੈ ਤੇ ਸਵਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਗੁਰਮੁਖੋ।
ਹਾਂ ਵਾਹਿਗੁਰੂ ਜੀ, ਮੈਂ ਕੁਲਵੰਤ ਕੌਰ ਕੈਨੇਡਾ ਤੋਂ ਬੋਲ ਰਹੀ ਹਾਂ। ਮੈਨੂੰ ਦੋ ਸਾਲ ਹੋ ਗਏ ਨੇ ਜੁੜੀ ਨੂੰ ਤੁਹਾਡੇ ਨਾਲ।
ਹਾਂ
ਤੇ ਜਿੱਦਾਂ ਹਰ ਰਸ ਵੀ ਆਉਂਦਾ, ਅਨਹਦ ਨਾਦ ਵੀ ਚਾਰ ਤਰ੍ਹਾਂ ਦੇ ਸੁਣੀਂਦੇ ਨੇ, ਤੇ ਬ੍ਰਹਮ ਵਰਖਾ ਵੀ ਕਾਫੀ ਹੁੰਦੀ ਸਾਰਾ ਦਿਨ ਹੀ। ਤੇ ਜਦੋਂ ਮੈਂ ਸਿਮਰਨ ਕਰਕੇ ਅੱਖਾਂ ਬੰਦ ਕਰਕੇ ਬਹਿੰਦੀ, ਜਿਵੇਂ ਅੰਦਰ ਮੇਰੇ ਪੂਰੇ ਠੰਡ ਦੀਆਂ ਲਹਿਰਾਂ ਤੁਰ ਪੈਂਦੀਆਂ ਨੇ, ਇੱਕਦਮ ਵਾਈਬ੍ਰੇਸ਼ਨ ਹੋਣ ਲੱਗ ਪੈਂਦੀ ਠੰਡ ਦੀ।
ਹਾਂ
ਤੇ ਵੀਰ ਜੀ, ਇੱਕ ਦਿਨ ਨਾ ਮੈਂ ਇਹ ਪੁੱਛਣਾ ਸੀ ਕਿ ਇੱਕ ਦਿਨ ਮੈਨੂੰ ਨਾ ਆਪਣੀ ਆਵਾਜ਼ ਆਪੇ ਸੁਣਾਈ ਦੇ ਰਹੀ ਸੀ, ਮੈਂ ਬੋਲ ਨਹੀਂ ਰਹੀ ਸੀ। ਇਹ ਕੋਈ ਅਧਿਆਤਮਕ ਹੈ ਜਾਂ ਕੁਛ ਹੋਰ ਹੈ?
ਨਹੀਂ, ਬੋਲ ਰਹੇ ਨਹੀਂ ਸੀ, ਸੁਣਾਈ ਆਵਾਜ਼ ਦੇ ਰਹੀ ਸੀ। ਹੈ
ਹਾਂਜੀ ਹਾਂਜੀ, ਮੇਰੀ ਮੇਰੀ ਆਵਾਜ਼ ਮੈਨੂੰ ਸੁਣਾਈ ਦੇ ਰਹੀ ਸੀ।
ਨਹੀਂ, ਜਦੋਂ ਤੁਸੀਂ ਕੁਝ ਬੋਲਦੇ ਨਹੀਂ ਸੀਗੇ ਫਿਰ ਬੱਚੇ ਆਵਾਜ਼ ਕਿੱਦਾਂ ਸੁਣਾਈ ਦਿੱਤੀ?
ਪਤਾ ਨਹੀਂ, ਉਹੀ ਮੈਂ ਜਿਵੇਂ ਹੈਰਾਨ ਸੀ ਕਿ ਮੈਂ ਇੱਧਰ ਉੱਧਰ ਵੇਖਾਂ ਕਿ ਕਿੱਥੋਂ ਆਵਾਜ਼ ਆ ਰਹੀ, ਪਰ ਮੈਂ ਬੋਲ ਨਹੀਂ ਰਹੀ ਸੀ, ਮੈਨੂੰ ਆਪਣੀ ਆਵਾਜ਼ ਆਪ ਹੀ ਸੁਣਾਈ ਦੇ ਰਹੀ ਸੀ।
ਸਿਮਰਨ ਕਰ ਰਹੇ ਸੀ ਉਸ ਟਾਈਮ?
ਨਹੀਂ ਨਹੀਂ, ਮੈਂ ਤੇ ਮੇਰੇ ਕੋਲ ਇੱਕ ਡੋਗੀ ਤੇ ਮੈਂ ਲੈ ਕੇ ਬਾਹਰ ਚੱਲੀ ਸੀ ਸਿਮਰਨ ਕਰਕੇ ਨਾ, ਤੇ ਮੈਂ ਦਰਵਾਜ਼ੇ ਕੋਲ ਗਈ ਆ, ਤੇ ਜਿੱਦਾਂ ਮੈਂ ਹਰ ਰੋਜ਼ ਆਪਣੇ ਹਸਬੈਂਡ ਨੂੰ ਕਹਿ ਕੇ ਜਾਂਦੀ ਮੈਂ ਬੈਲਾਂ ਨੂੰ ਲੈ ਕੇ ਚੱਲੀ ਆ, ਤੇ ਉੱਧਰ ਮੈਂ ਕਿਹਾ ਨਹੀਂ ਹੈਗਾ, ਤੇ ਆਪੇ ਮੇਰੇ ਆਵਾਜ਼ ਆ ਰਹੀ ਸੀ ਇੱਧਰ, ਆਪੇ ਆਵਾਜ਼ ਸੁਣਾਈ ਦੇ ਰਹੀ ਸੀ।
ਕੋਈ ਨਹੀਂ, ਕਈ ਵਾਰੀ ਮਨ ਸਹਿਜ ਦੇ ਵਿੱਚ ਚਲਾ ਜਾਂਦਾ। ਜਿੱਦਾਂ ਪਹਿਲਾਂ ਖਬਰਾਂ ਵਾਲੇ ਰੇਡੀਓ ਹੁੰਦੇ ਸੀ ਨਾ, ਉਹ ਇੱਕ ਸਟੇਸ਼ਨ 'ਤੇ ਲਾਉਂਦੇ ਸੀ, ਆਪਾਂ ਦੋ ਸਟੇਸ਼ਨਾਂ ਨੂੰ ਪਕੜ ਲੈਂਦੇ ਸੀ, ਅੱਧੀ ਕੁ ਆਵਾਜ਼ ਉੱਧਰੋਂ ਆਉਂਦੀ ਸੀ, ਅੱਧੀ ਕੁ ਉੱਧਰੋਂ ਆਈ ਜਾਂਦੀ ਸੀ।
ਹਾਂਜੀ।
ਇੱਦਾਂ ਸਾਡਾ ਮਨ ਵੀ ਪਾਰਦਰਸ਼ੀ ਹੋ ਜਾਂਦਾ।
ਹਾਂਜੀ।
ਜਿਹੜੀ ਅਸੀਂ ਹੁਣ ਤੱਕ ਸਰੀਰ ਧਾਰਨ ਕੀਤੇ ਹੈ, ਜੋ ਕੁਛ ਅਸੀਂ ਬੋਲੇ ਹੁਣ ਤੱਕ, ਉਹ ਸਾਰਾ ਹੀ ਇੱਥੇ ਖਾਲੀ ਖਲਾ ਦੇ ਵਿੱਚ ਤੁਰਿਆ ਫਿਰਦਾ। ਜਦੋਂ ਮਨ ਸਹਿਜ ਦੇ ਵਿੱਚ ਜਾਂਦਾ ਫਿਰ ਉਹਨਾਂ ਨੂੰ ਕੈਚ ਕਰ ਲੈਂਦਾ।
ਹਾਂਜੀ।
ਗੁੱਡ ਅਵਸਥਾ ਹੈ, ਪਰ ਇਹਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਹੈਗਾ ਕਿ ਅਸੀਂ ਹੋਰ ਸੁਣਨਾ ਕੁਝ। ਮਨ ਦੇ ਵਿੱਚ ਕੋਈ ਇੱਛਾ ਨਹੀਂ ਰੱਖਣੀ ਹੈਗੀ।
ਹਾਂਜੀ, ਤੇ ਵੀਰ ਜੀ ਇੱਕ ਹੋਰ, ਮੈਂ ਇੱਕ ਦੋ ਦਿਨ ਪਹਿਲਾਂ ਨਾ ਸੁੱਤੀ ਪਈ, ਸਾਢੇ ਕੁ ਪੰਜ ਵਜੇ ਲੰਮੀ ਪਈ ਪਈ ਸਿਮਰਨ ਕਰਦੀ ਪਈ ਸੀ, ਤੇ ਮੈਨੂੰ ਬਹੁਤ ਲੰਬੀ ਤਿੱਖੀ ਆਵਾਜ਼ ਸੁਣਾਈ ਦਿੱਤੀ। ਉਹ ਮੈਨੂੰ ਨਹੀਂ ਪਤਾ ਕਿੱਥੋਂ ਆ ਰਹੀ ਸੀ, ਪਰ ਮੈਨੂੰ ਬਹੁਤ ਤੇਜ਼ ਸੁਣਾਈ, ਮੈਂ ਇੱਕਦਮ ਡਰ ਕੇ ਉੱਠ ਕੇ ਬਹਿ ਗਈ। ਸਵੇਰੇ ਸਾਢੇ ਕੁ ਪੰਜ ਵਜੇ ਦੀ ਗੱਲ, ਮੈਂ ਸਿਮਰਨ।
ਉਹ ਤੇ ਅਨਹਦ ਬਾਣੀ, ਅਨਹਦ ਬਾਣੀ ਹੀ ਹੈ ਆਪਣੇ ਅੰਦਰ ਅਨੇਕਾਂ ਪ੍ਰਕਾਰ ਦੇ ਬਾਜੇ ਵੱਜਦੇ ਆ। ਕੋਈ ਵੀ ਇੱਕ ਬਾਜਾ ਸੁਣਾਈ ਦੇ ਗਿਆ, ਉਹਦਾ ਕੋਈ ਚੱਕਰ ਨਹੀਂ ਹੈਗਾ, ਘਬਰਾਉਣਾ ਨਹੀਂ ਹੈਗਾ। ਕੇਤੇ ਨਾਦ ਅਨੇਕ ਅਸੰਖਾਂ ਕੇਤੇ ਵਾਵਣਹਾਰੇ, ਪਤਾ ਨਹੀਂ ਕਿੰਨੇ ਕੁ ਨਾਦ ਸਾਡੇ ਅੰਦਰ ਵੱਜਦੇ ਆ।
ਓਕੇ।
ਠੀਕ ਹੈ ਜੀ। ਆਹੋ, ਮੈਂ ਡਰ ਗਈ, ਮੈਂ ਕਿਹਾ ਪਤਾ ਨੀ ਇੰਨੀ ਤੇਜ਼ ਆਵਾਜ਼ ਕਿੱਥੋਂ ਆ ਰਹੀ, ਤੇ ਮੈਂ ਉੱਠ ਕੇ ਬਹਿ ਗਈ ਇੱਕਦਮ।
ਹਾਂਜੀ,
ਤੇ ਬਾਕੀ ਬਹੁਤ ਕਿਰਪਾ ਹੈ ਵਾਹਿਗੁਰੂ ਜੀ।
ਤੇ ਬਹੁਤ ਕੁਛ ਹੋਏਗਾ,
ਹਾਂਜੀ, ਬਹੁਤ ਕਿਰਪਾ ਜਿੱਦਾਂ ਦੇ ਤੁਹਾਡੇ ਨਾਲ ਜੁੜੇ।
ਬਹੁਤ ਗੱਜਣ ਦੀ ਲ। ਚਲੋ ਸੁਣਾਓ।
ਹਾਂਜੀ, ਮੈਂ ਕਿਹਾ ਜਿੱਦਾਂ ਦੇ ਤੁਹਾਡੇ ਨਾਲ ਜੁੜੇ ਆ, ਬਹੁਤ ਜ਼ਿਆਦਾ ਵਾਹਿਗੁਰੂ ਨੇ ਸਭ ਕੁਝ ਠੀਕ ਕਰਤਾ। ਜਦ ਮੈਂ ਜੁੜੀ ਸੀ, ਮੈਂ ਬੜੀ ਡਿਪਰੈਸ਼ਨ ਵਿੱਚ ਸੀ, ਹੁਣ ਮੈਂ ਬਿਲਕੁਲ ਠੀਕ ਆ। ਬੜੀ ਵਾਹਿਗੁਰੂ ਨੇ ਕਿਰਪਾ ਕੀਤੀ ਤੁਹਾਡੇ ਨਾਲ ਜੁੜਨ ਤੋਂ ਬਾਅਦ।
ਸ਼ੁਕਰ ਸ਼ੁਕਰ।
ਬਸ ਮਿਹਰ, ਹਾਂਜੀ, ਬਸ ਇਹ ਆਸ਼ੀਰਵਾਦ ਦਿਓ ਕਿ ਵਾਹਿਗੁਰੂ ਨਾਲ ਜੁੜੇ ਰਹੀਏ, ਸਿਮਰਨ ਕਰਦੇ ਰਹੀਏ।
ਸਤ ਵਚਨ ਵਿੱਚ ਸਤ ਵਚਨ।
ਹਾਂਜੀ, ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਜਵੀਰ ਕੌਰ ਲਹਿਰਾ ਗਾਗਾ, ਬਾਬਾ ਜੋਗਿੰਦਰ ਸਿੰਘ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਨੂੰ ਨਾ ਅਸ਼ ਅਨਹਦ ਸ਼ਬਦ ਵੀ ਸੁਣੀਂਦੇ ਨੇ ਵਾਹਿਗੁਰੂ ਜੀ, ਕਿੰਦਾ ਚਿੜੀਆਂ ਦੀਆਂ ਆਵਾਜ਼ਾਂ ਨਾ ਵਾਹਿਗੁਰੂ ਜੀ, ਮੈਨੂੰ ਨਾ ਐਂ ਲੱਗਦਾ ਨਾ ਜਿਵੇਂ ਬਾਹਰੋਂ ਆਉਂਦੀਆਂ ਨੇ ਵਾਹਿਗੁਰੂ ਜੀ। ਮੈਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵਾਹਿਗੁਰੂ ਜੀ ਵੀ ਚਿੜੀਆਂ ਦੀਆਂ ਆਵਾਜ਼ਾਂ ਵੀ ਇੰਨਾ ਕਾਲ ਤੇ ਨਹੀਂ ਹੈਗਾ ਵਾਹਿਗੁਰੂ ਜੀ। ਬਹੁਤ ਜ਼ਿਆਦੀਆਂ ਆਵਾਜ਼ਾਂ ਆਉਂਦੀਆਂ ਨੇ। ਤੇ ਮੈਨੂੰ ਕਹਿੰਦਾ ਨਾ ਮਤਲਬ ਸਹਿਜ ਚ ਸਿਮਰਨ ਕਰਨੀ ਨਾ ਵਾਹਿਗੁਰੂ ਜੀ, ਮੈਨੂੰ ਝੂਲੇ ਵੀ ਆਉਂਦੇ ਨੇ, ਜਿਵੇਂ ਮੈਂ ਉਤਾਂ ਵੀ ਜਾਂਦੀ ਹਾਂ, ਫਿਰ ਮੈਂ ਥੱਲੇ ਆਉਂਦੀ ਹਾਂ ਤੇ ਮੇਰਾ ਨਾ ਸਰੀਰ ਐ ਕੰਬਣ ਲੱਗ ਜਾਂਦਾ ਵਾਹਿਗੁਰੂ ਜੀ।
ਕਿੰਨਾ ਚਿਰ ਹੋ ਗਿਆ ਗਰੁੱਪ ਜੁੜਿਆਂ ਨੂੰ?
ਵਾਹਿਗੁਰੂ ਜੀ, ਕਹਿੰਦਾ ਇਹ ਸਵਾ ਮਹੀਨਾ ਹੋ ਗਿਆ ਵਾਹਿਗੁਰੂ ਜੀ।
ਕਿਹੜਾ ਪਿੰਡ ਹੈ?
ਵਾਹਿਗੁਰੂ ਜੀ, ਮੈਨੂੰ ਬੱਦਲ ਵੀ ਸੁਣੇ ਸਨ ਵਾਹਿਗੁਰੂ ਜੀ।
ਪਿੰਡ ਕਿਹੜਾ ਹੈ ਕੁੜੇ?
ਲਹਿਰਾ ਗਾਗਾ ਵਾਹਿਗੁਰੂ ਜੀ।
ਖਾਸ ਪ੍ਰੋਪਰ?
ਹਾਂਜੀ ਵਾਹਿਗੁਰੂ ਜੀ।
ਪ੍ਰੋਪਰ ਖਾਸ ਲਹਿਰਾ ਗਾਗਾ ਹੀ ਹੈ?
ਹਾਂਜੀ ਹਾਂਜੀ, ਲਹਿਰਾ ਗਾਗਾ।
ਲਹਿਰਾ ਹੈ ਜਾਂ ਗਾਗਾ ਹੈ?
ਲਹਿਰਾ ਗਾਗਾ ਵਾਹਿਗੁਰੂ ਜੀ।
ਗਾਗਾ ਵੱਖਰਾ ਨਹੀਂ ਹੈਗਾ ਲਹਿਰੇ ਤੋਂ?
ਨਾ ਜੀ ਵਾਹਿਗੁਰੂ ਜੀ, ਇਕੱਠਾ ਹੀ ਹੈ ਲਹਿਰਾ ਗਾਗਾ ਵਾਹਿਗੁਰੂ ਜੀ।
ਝੂਠ ਬੋਲਦੀ ਹੈ ਕੁੜੇ। ਗਾਗਾ ਤਾਂ ਨਹਿਰ ਤੋਂ ਪਰਲੇ ਪਾਸੇ ਹੈ, ਲਹਿਰਾ ਅਲੱਗ ਹੈ, ਗਾਗਾ ਅਲੱਗ ਹੈ।
ਹਾਂ ਹਾਂਜੀ ਵਾਹਿਗੁਰੂ ਜੀ, ਸਾਡੇ ਐਂ ਬੋਲਦੇ ਹੁੰਦੇ ਨੇ ਨਾ ਲਹਿਰਾ ਕਹਿੰਦਾ ਗਾਗਾ।
ਇਹ
ਮੈਂ ਤਾਂ ਕਰਕੇ ਵਾਹਿਗੁਰੂ ਜੀ ਮੈਂ ਮੈਨੂੰ ਪਤਾ ਵਾਹਿਗੁਰੂ ਜੀ।
ਮੈਂ ਦੱਸੋ, ਸ਼ਹਿਰ ਦੇ ਰਹਿਣ ਵਾਲੀ ਹੈ ਕਿ ਪਿੰਡ ਦੇ?
ਵੀ ਮਤਲਬ ਸ਼ਹਿਰ ਸਾਡਾ, ਸ਼ਹਿਰ ਵਾਹਿਗੁਰੂ ਸਾਡਾ ਲਹਿਰਾ ਲੱਗਦਾ।
ਠੀਕ ਹੈ,
ਹਾਂਜੀ ਵਾਹਿਗੁਰੂ ਜੀ।
ਕੋਈ ਗੱਲ ਨਹੀਂ ਬੱਚੇ, ਸਿਮਰਨ ਸਿਮਰਨ ਕਰ ਅਜੇ ਕੋਈ।
ਵਾਹਿਗੁਰੂ ਜੀ ਮੈਨੂੰ ਇਹ ਵਾਹਿਗੁਰੂ
ਸਾਡੀ ਬਾਤ ਸੁਣ ਲਓ ਪਹਿਲਾਂ।
ਵਾਹਿ ਹਾਂਜੀ ਹਾਂਜੀ ਵਾਹਿਗੁਰੂ ਜੀ।
ਚਲੋ ਨਾ ਸੁਣਾ ਲਓ, ਤੁਸੀਂ ਸੁਣਾ ਲਓ।
ਕੋਈ ਨੀ ਵਾਹਿਗੁਰੂ ਜੀ, ਤੁਸੀਂ ਸੁਣਾ ਦਿਓ ਵਾਹਿਗੁਰੂ।
ਜੇ ਅੱਠ ਮਹੀਨੇ ਤਿੰਨ ਮਹੀਨੇ ਹੋਏ ਆ ਜੁੜਿਆਂ ਨੂੰ ਲੱਗਿਆਂ ਨੂੰ, ਵੀਹ ਵਾਰ ਦੱਸਿਆ ਕਿ ਜੇ ਇੱਦਾਂ ਆਵਾਜ਼ ਸੁਣਾਈ ਦਿੰਦੀ ਹੈ ਤਾਂ ਉਸ ਨੂੰ ਕੰਨ ਬੰਦ ਕਰਕੇ ਸੁਣਨਾ ਸ਼ੁਰੂ ਕਰ ਦਿਓ। ਜੇ ਕੰਨ ਬੰਦ,
ਹਾਂਜੀ ਵਾਹਿਗੁਰੂ ਜੀ, ਉਵੇਂ
ਬੋਲੋ ਬੋਲੋ।
ਉਸ ਨੂੰ ਕੰਨ ਬੰਦ ਕਰਕੇ ਸੁਣਨਾ ਸ਼ੁਰੂ ਕਰ ਦਿਓ। ਜੇ ਉਹ ਫਿਰ ਵੀ ਸੁਣਾਈ ਦਿੰਦੀ ਹੈ ਤਾਂ ਕਲੀਅਰ ਅਨਹਦ ਬਾਣੀ ਹੈ ਉਹ। ਇਹ ਚੱਕਰਾਂ ਦੇ ਵਿੱਚ ਕਿਉਂ ਪੈ ਰਹੇ ਹੋ? ਤੁਹਾਨੂੰ ਕਿੰਨੀ ਵਾਰ ਸਾਰੀ ਸੰਗਤ ਨੂੰ ਇਹ ਦੱਸਿਆ ਹੈ, ਜੇ ਤੁਹਾਨੂੰ ਕਿਸੇ ਪ੍ਰਕਾਰ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਚੁੱਪ ਕਰਕੇ ਆਪਣੇ ਦੋਨੋਂ ਕੰਨਾਂ ਦੇ ਵਿੱਚ ਉਂਗਲੀਆਂ ਪਾ ਲਓ ਘੁੱਟ ਕੇ, ਫਿਰ ਦੇਖੋ ਕਿ ਉਹੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੈ। ਜੇ ਉਹੀ ਆਵਾਜ਼ ਸੁਣਾਈ ਦੇ ਰਹੀ ਹੈ ਤਾਂ ਸਮਝ ਲਓ ਉਹ ਅਨਹਦ ਬਾਣੀ ਹੀ ਹੈ। ਜੇ ਉਹ ਇੱਧਰ ਉੱਧਰ ਦੀ ਆਵਾਜ਼ ਹੋਏਗੀ ਤਾਂ ਕੰਨ ਬੰਦ ਕਰਨ ਦੇ ਨਾਲ ਉਹ ਬੰਦ ਹੋ ਜਾਏਗੀ। ਠੀਕ ਹੈ, ਬਾਕੀ ਸਿਮਰਨ ਕਰੋ, ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ। ਚਲੋ ਜੀ,
ਜੋਗਿੰਦਰ ਸਿੰਘ ਬਾਬਾ, ਜੋਗਿੰਦਰ ਸਿੰਘ ਬਾਬਾ ਬਕਾਲਾ ਸ਼ਾਇਦ ਵਿੱਚ ਨਹੀਂ ਹਨ। ਜੋਗਿੰਦਰ ਸਿੰਘ ਬਾਬਾ ਬਕਾਲਾ ਇੰਨੇ ਜੇ ਰੈੱਡ ਵਿੱਚ ਹੋਣ ਤਾਂ ਮੈਂ ਪੜ੍ਹ ਦੇਣਾ ਵਾਹਿਗੁਰੂ, ਰੈੱਡ ਵਿੱਚ ਤਾਂ ਨਹੀਂ ਦੇਖਦਾ।
ਵਾਹਿਗੁਰੂ ਜੀ ਵਿੱਚ ਹੀ ਨੇ, ਬੋਲ ਨਹੀਂ ਰਹੇ, ਵਿੱਚ ਹੀ ਨੇ ਵਾਹਿਗੁਰੂ।
ਵਿੱਚ ਨੇ ਵਾਹਿਗੁਰੂ ਜੀ, ਬੋਲ ਨਹੀਂ, ਠੀਕ ਆ। ਹਾਂ, ਜੋਗਿੰਦਰ ਸਿੰਘ ਬਾਬਾ ਬਕਾਲਾ ਵਾਹਿਗੁਰੂ ਜੀ ਬੋਲੋ, ਸਵਾਲ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਵੀਰ ਜੀ।
ਫਤਿਹ ਜੀ ਗੁਰਮੁਖੋ, ਫਤਿਹ ਜੀ।
ਹੋਰ ਵੀਰ ਜੀ, ਸਾਨੂੰ ਚਾਰ ਮਹੀਨੇ ਹੋ ਗਏ ਆਪ ਜੀ ਦੇ ਨਾਲ ਜੁੜਿਆ ਨੂੰ।
ਜੀ
ਹਾਂਜੀ, ਤੇ ਆਪ ਜੀ ਦੀ ਬਹੁਤ ਬਹੁਤ ਕਿਰਪਾ, ਧੰਨਵਾਦ ਹੈ ਆਪ ਜੀ ਦਾ ਜੀ। ਹਾਂਜੀ, ਤੇ ਸ਼ਬਦ ਵੀ ਸੁਣਦੇ ਆਗੇ ਤੇ ਕੰਨ ਦੇ ਵਿੱਚ ਹੁਣ ਨਾ ਟਿਕ ਟਿਕ ਦੀ ਆਵਾਜ਼ ਵੀ ਸੁਣਦੀ ਜੇ।
ਸ਼ੁਕਰ ਹੈ।
ਹਾਂਜੀ, ਤੇ ਵੀਰ ਜੀ ਕਦੀ ਕਦੀ ਨਾ,
ਨਹੀਂ, ਸ਼ਬਦ ਅਲੱਗ ਸੁਣਦੇ ਹੈ, ਜਿਹੜੀ ਟਿਕ ਟਿਕ ਦੀ ਆਵਾਜ਼ ਹੈ
ਹਾਂਜੀ, ਨਹੀਂ ਜਦੋਂ, ਹਾਂਜੀ, ਜਦੋਂ ਸਿਮਰਨ ਕਰੀਦਾ ਉਦੋਂ ਸੁਣਦੀ ਆਵਾਜ਼ ਜੀ।
ਉਹ ਸ਼ਬਦ ਨਹੀਂ ਹੈਗੇ। ਜਿਹੜੀ ਸਿਮਰਨ ਕਰਨ ਵੇਲੇ ਟਿਕ ਟਿਕ ਦੀ ਆਵਾਜ਼ ਸੁਣਦੀ ਹੈ, ਠੀਕ ਹੈ,
ਹਾਂਜੀ,
ਉਹ ਤੁਹਾਡੇ ਕੰਨਾਂ ਸਿਰ ਦੇ ਵਿੱਚ ਨਾੜਾਂ ਦੀ ਪ੍ਰੋਬਲਮ ਹੈ ਥੋੜ੍ਹੀ ਜਿਹੀ, ਅਤੇ ਉਸ ਉਸ ਤੋਂ ਇਲਾਵਾ ਕੁਝ ਸੁਣਦਾ?
ਕਦੀ ਕਦੀ ਆਵਾਜ਼ ਸੁਣਦੀ ਹੈ ਜੀ, ਸਾਂਸਾਂ ਦੀ ਆਵਾਜ਼ ਸੁਣਦੀ ਹੈ ਜਾਂ ਕਦੀ ਚਿੜੀਆਂ ਦੀ ਆਵਾਜ਼ ਸੁਣਦੀ ਜੀ।
ਸਿਮਰਨ ਕਰਨ ਤੋਂ ਇਲਾਵਾ ਸੁਣਦੀ ਹੈ?
ਸਿਮਰਨ ਕਰਨ ਤੋਂ ਇਲਾਵਾ ਫਿਰ ਉਹ ਆਪਣੀ ਆਵਾਜ਼ ਸੁਣਦੀ ਦੂਸਰੀ, ਜਿੱਦਾਂ ਕੰਨਾਂ 'ਚ ਬਿੰਡੇ ਵਗੈਰਾ ਬੋਲਦੇ ਨਾ ਜੀ।
ਹਾਂ
ਹਾਂਜੀ, ਜਿੱਦਾਂ ਸੁੰਨੀ ਰਾਹ 'ਚ ਬੋਲਦੇ ਆਗੇ ਉੱਦਾਂ ਸੁਣਦੇ ਜੀ।
ਹਾਂ, ਇਹ ਸ਼ਬਦ ਨੇ ਜਿਹੜੇ ਇੱਦਾਂ ਸਿਮਰਨ ਤੋਂ ਇਲਾਵਾ ਵੀ ਕੰਨਾਂ ਦੇ ਵਿੱਚ ਸੁੰਨੀ ਰਾਤ ਦੀ ਤਰ੍ਹਾਂ ਬੋਲਦੇ ਹੈ, ਇਹ ਨੇ ਸ਼ਬਦ, ਠੀਕ ਹੈ।
ਹਾਂਜੀ,
ਜਿਹੜਾ ਤੁਸੀਂ ਸਿਮਰਨ ਕਰਨ ਵੇਲੇ ਤੁਹਾਨੂੰ ਸਿਰਫ ਇਕੱਲੀ ਟਕ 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 ਦੀ ਆਵਾਜ਼ ਸੁਣਾਈ ਦਿੰਦੀ ਹੈ, ਉਹ ਤੁਹਾਡੀ ਸਿਰ ਦੀ ਨਸਾਂ ਕਮਜ਼ੋਰ ਹੋਣ ਕਰਕੇ ਤੁਹਾਨੂੰ ਉਸ ਟਾਈਮ ਉਹ ਨਾੜਾਂ ਵੱਜਦੀਆਂ ਨੇ।
ਠੀਕ ਹੈ ਸਤਿਗੁਰੂ।
ਉਹਦੇ ਲਈ ਸਿਰਫ ਇਸ ਦਾ ਤੇਲ ਠੀਕ ਹੁੰਦਾ, ਪਰ ਉਹ ਗਰਮ ਹੈ ਅੱਜ ਕੱਲ੍ਹ, ਅਜੇ ਨਾ ਪ੍ਰਯੋਗ ਕਰਿਓ, ਗਰਮੀ ਬਹੁਤ ਹੈ।
ਠੀਕ ਸਤਿਗੁਰੂ ਜੀ।
ਅਤੇ ਉੱਧਰੋਂ ਜਿਹੜਾ ਇਹਨੂੰ ਬਦਾਮ ਰੋਗਨ ਆਪਾਂ ਕਹਿੰਦੇ ਹਾਂ ਨਾ, ਉਹ ਮਸਲਣਾ ਹੁੰਦਾ ਸਿਰ ਦੇ ਵਿੱਚ, ਪਰ ਅਜੇ ਗਰਮੀ ਹੈ, ਅਜੇ ਨਾ ਉਹਨੂੰ ਪ੍ਰਯੋਗ ਕਰਿਓ।
ਜੀ। ਹਾਂਜੀ। ਠੀਕ ਹੈ ਸਤਿਗੁਰੂ ਜੀ।
ਕਿੰਨਾ ਸਿਮਰਨ ਕਰਦੇ ਹੋ?
ਸਿਮਰਨ ਜੀ ਤੇ ਤਿੰਨ ਘੰਟੇ ਦੇ ਬੈਠ ਕੇ ਚੌਂਕੜਾ ਮਾਰ ਕੇ ਕਰ ਲਈਦਾ ਜੀ।
ਗੁੱਡ, ਸ਼ਾਬਾਸ਼।
ਤੇ ਦੂਸਰਾ ਹੁਣ ਗੋਡੇ ਦਰਦ ਕਰਨ ਡੈ ਪਏ ਜੇ।
ਕਿੰਨੀ ਉਮਰ ਹੋ ਗਈ?
ਉਮਰ ਤੇ ਸਤਵੰਜਾ ਕੁ ਸਾਲ ਹੋ ਗਈ ਹੈ ਜੀ।
ਅੱਛਾ, ਕੋਈ ਗੱਲ ਨਹੀਂ, ਜ਼ਿਆਦਾ ਨਹੀਂ ਹੈਗੀ ਉਮਰ ਕੋਈ।
ਹਾਂਜੀ।
ਅਤੇ ਗੋਡਿਆਂ ਦੇ ਲਈ ਅੱਧਾ ਅੱਧਾ ਘੰਟਾ ਦਿਨ ਦੇ ਵਿੱਚ ਤਿੰਨ ਵਾਰ ਦੇਗ ਬਣਾ ਕੇ ਸਿਮਰਨ ਸ਼ੁਰੂ ਕਰਿਓ।
ਸਤਿਗੁਰੂ ਜੀ।
ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ।
ਠੀਕ ਹੈ ਜੀ, ਧੰਨਵਾਦ ਜੀ। ਸਤਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਠੀਕ ਹੈ, ਫਤਿਹ ਗੁਰੂ ਕੋ।
ਵਾਹਿਗੁਰੂ ਜੀ, ਇੰਨੇ ਗੁਰਮੁਖ ਸੀ ਸਵਾਲ ਵਾਲੇ ਜੀ, ਪੰਜ ਹੀ ਗੁਰਮੁਖ ਸੀ।
ਚਲੋ, ਬਹੁਤ ਬਹੁਤ ਧੰਨਵਾਦ ਸਾਰੇ ਗੁਰਮੁਖ ਪਿਆਰਿਆਂ ਦਾ, ਜਿਨ੍ਹਾਂ ਨੇ ਆਪਣੇ ਮਾੜਾ ਮੋਟਾ ਜੋ ਸ਼ਿਕਵੇ ਮਨ ਦੇ ਵਿੱਚ ਹੈਗੇ ਸੀ ਉਹ ਕੱਢੇ ਆ। ਮਾਲਕ ਕਿਰਪਾ ਕਰੇ, ਉਹਨਾਂ ਨੂੰ ਸਮਝ ਆ ਗਈ ਹੋਣੀ ਅਤੇ ਹੁਣ ਨਿਸ਼ਚਿਤ ਹੋ ਕੇ, ਨਿਧੜਕ ਹੋ ਕੇ ਆਪਣਾ ਸਿਮਰਨ ਵੱਲ ਨੂੰ ਜ਼ੋਰ ਦੇ ਦਿਓ, ਸਿਮਰਨ ਵਧਾ ਦਿਓ। ਸਿਮਰਨ ਨਹੀਂ ਸਾਡੇ ਕੋਲੋਂ ਪੂਰਾ ਹੁੰਦਾ ਜਿੰਨਾ ਸਾਨੂੰ ਸਿਮਰਨ ਕਰਨਾ ਚਾਹੀਦਾ ਜਾਂ ਜਿੰਨਾ ਸਾਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਸਿਮਰਨ ਕਰਨ ਦੇ ਲਈ ਉਪਦੇਸ਼ ਦਿੰਦੇ ਆ। ਅਸੀਂ ਗੱਲਾਂ ਦੇ ਵਿੱਚ ਬਹੁਤ ਮਸਾਲਾ ਖਰਾਬ ਕਰ ਦਿੰਦੇ ਹਾਂ। ਜਦੋਂ ਕੋਈ ਸਾਡੇ ਕੋਲ ਆ ਕੇ ਬਹਿ ਜਾਂਦੇ ਨਾ, ਅਸੀਂ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਜਾਂਦੇ ਆ ਦੁਨਿਆਵੀ ਗੱਲਾਂ ਕਰਦੇ ਕਰਦੇ। ਉਹਨਾਂ ਗੱਲਾਂ ਦਾ ਹੀ ਸਾਡੇ ਮਨ ਦੇ ਉੱਤੇ ਕਾਲਖ ਲੱਗਦੀ ਹੈ, ਉਹਨਾਂ ਗੱਲਾਂ ਦਾ ਹੀ ਸਾਡੇ ਮਨ 'ਤੇ ਭਾਰ ਪੈਂਦਾ, ਉਹਨਾਂ ਗੱਲਾਂ ਦੇ ਆਸਰੇ ਹੀ ਅਸੀਂ ਮਾਲਕ ਤੋਂ ਦੂਰ ਜਾਂਦੇ ਹਾਂ। ਉਹ ਅਸੀਂ ਕਰਮ ਕਿਹੜੇ ਕਰਦੇ ਹਾਂ? ਜਦੋਂ ਅਸੀਂ ਗੱਲਾਂ ਕਰਦੇ ਹਾਂ, ਇਹ ਸੁਭਾਵਿਕ ਹੀ ਹੈ ਕਿ ਸਾਡੇ ਕੋਲੋਂ ਪੱਕਾ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਹੋ ਜਾਣੀ ਹੈ। ਨਿੰਦਿਆ ਚੁਗਲੀ ਹੋ ਗਈ ਤਾਂ ਅਸੀਂ ਬੜੇ ਸਹਿਸੇ ਦੇ ਵਿੱਚ ਫਸ ਜਾਵਾਂਗੇ। ਗੁਰਮੁਖ ਪਿਆਰਿਓ, ਸਾਨੂੰ ਕਿਤੇ ਮਾਫ ਨਹੀਂ ਹੋ ਕਰੇਗਾ ਮੇਰਾ ਮਾਲਕ ਜੇ ਅਸੀਂ ਨਿੰਦਿਆ ਕਰਨੋਂ ਨਾ ਹਟੇ। ਨਿੰਦਕ ਨੂੰ ਪਾਤਸ਼ਾਹ ਕਹਿੰਦੇ, ਨਿੰਦਕ ਕਉ ਫਿਟਕੇ ਸੰਸਾਰ, ਪੂਰਾ ਸੰਸਾਰ ਨਿੰਦਿਆ ਕਰਨ ਵਾਲੇ ਨੂੰ ਫਿਟਕਦਾ ਹੈ। ਨਿੰਦਕ ਕਾ ਝੂਠਾ ਵਿਵਹਾਰ, ਨਿੰਦਕ ਕਰਨ ਵਾਲੇ ਦਾ ਜਿਹੜਾ ਲੋਕਾਂ ਨਾਲ ਵਿਵਹਾਰ ਹੈ ਨਾ, ਉਸ ਨੂੰ ਵੀ ਪਾਤਸ਼ਾਹ ਕਹਿੰਦੇ ਉਹ ਝੂਠਾ ਹੁੰਦਾ। ਕਹਿੰਦੇ ਨਿੰਦਿਆ ਕਰਨ ਵਾਲਾ ਕਦੇ ਵੀ ਸੱਚਾ ਵਿਵਹਾਰ ਨਹੀਂ ਕਰ ਸਕਦਾ।
ਫਿਰ ਪਾਤਸ਼ਾਹ ਕਹਿੰਦੇ ਨਿੰਦਕ ਕਾ ਮੈਲਾ ਆਚਾਰ, ਉਹਦਾ ਆਚਰਣ ਹੁੰਦਾ ਜਿਹੜਾ ਉਹ ਵੀ ਕਹਿੰਦੇ ਮੈਲਾ ਹੈ ਕਹਿੰਦੇ ਉਸ ਦਾ। ਇਸ ਕਰਕੇ ਅਸੀਂ ਇਸ ਤੋਂ ਬਚਣਾ ਹੈ। ਹਰ ਵਕਤ ਯਾਦ ਰੱਖਿਆ ਕਰੋ, ਜੇ ਕਿਤੇ ਗੱਲਾਂ ਕਰਨ ਬਹਿ ਗਏ, ਕੋਈ ਆ ਗਿਆ ਨਾ, ਜਾਂ ਤਾਂ ਫਿਰ ਉਹਦੇ ਕੋਲ ਮਾਲਕ ਦੀ ਗੱਲ ਛੇੜ ਲਓ, ਉਸ ਪਰਮਾਤਮਾ ਦੀ ਗੱਲ ਛੇੜ ਲਓ, ਜਾਂ ਤੇ ਫਿਰ ਉਹਨੂੰ ਕਹਿ ਦਿਓ ਕਿ ਆ ਜਾ ਭਾਈ ਆਪਾਂ ਸਿਮਰਨ ਕਰ ਲਈਏ ਅੱਧਾ ਘੰਟਾ। ਹੁਣ ਜੇ ਤੇ ਉਹ ਗੁਰਮੁਖ ਹੋਏਗਾ, ਉਸ ਦੇ ਅੰਦਰ ਵੀ ਪਿਆਸ ਹੋਏਗੀ, ਮਾਲਕ ਦੀ ਤੜਫ ਹੋਏਗੀ, ਉਹ ਤੁਹਾਡੇ ਨਾਲ ਸਿਮਰਨ ਕਰਨ ਲੱਗ ਜਾਏਗਾ। ਨਹੀਂ ਤੇ ਉਹ ਕਹੇਗਾ ਚੰਗਾ ਫਿਰ ਮੈਂ ਜਾਂਦਾ ਭਾਈ, ਤਾਂ ਉਸ ਨੂੰ ਅਲਵਿਦਾ ਕਹਿ ਦਿਓ, ਆਪ ਸਿਮਰਨ ਕਰਨਾ ਸ਼ੁਰੂ ਕਰ ਦਿਓ। ਇਹ ਸਵਾਸ ਇੱਦਾਂ ਹੀ ਨਾ ਗੁਰਮੁਖ ਪਿਆਰਿਓ ਗੱਲਾਂ ਗੱਲਾਂ ਦੇ ਵਿੱਚ ਗਵਾਇਆ ਕਰੋ। ਬਹੁਤ ਮੁਸ਼ਕਲ ਨਾਲ ਆਪਾਂ ਨੂੰ ਮਿਲੇ ਇਹ ਸਵਾਸ, ਅਤੇ ਜਿੰਨਾ ਕੁ ਵੀ ਸਮਾਂ ਮਿਲਦਾ ਵੱਧ ਤੋਂ ਵੱਧ ਵੱਧ ਤੋਂ ਵੱਧ ਸਿਮਰਨ ਕਰੋ, ਸਿਮਰਨ ਵਧਾਓ। ਅਤੇ ਜਿਨ੍ਹਾਂ ਨੇ ਸਿਮਰਨ ਵਧਾਏ ਹੈ, ਜਿਹੜੇ ਸਿਮਰਨ ਕਰਦੇ ਹੈ, ਉਹ ਤੁਹਾਡੇ ਸਾਹਮਣੇ ਕੋਈ ਨਾ ਕੋਈ ਗੁਰਮੁਖ ਪੈਦਾ ਹੋ ਜਾਂਦਾ। ਜਿਵੇਂ ਅੱਜ ਬੀਬੀ ਕੈਨੇਡਾ ਵਾਲੀ ਕਹਿੰਦੀ ਸੀ ਕਿ ਬ੍ਰਹਮ ਵਰਖਾ ਵੀ ਹੁੰਦੀ ਹੈ, ਬ੍ਰਹਮ ਵਰਖਾ ਵੀ ਹੁੰਦੀ ਹੈ। ਮੇਰੇ ਵਰਗਿਆਂ ਨੂੰ ਤਾਂ ਅੱਧਿਆਂ ਨੂੰ ਹੁਣ ਇਹ ਵੀ ਨਹੀਂ ਪਤਾ ਕਿ ਬ੍ਰਹਮ ਵਰਖਾ ਕੀ ਹੁੰਦੀ ਹੈ। ਕਦੇ ਉਹਦਾ ਆਨੰਦ ਲੈ ਕੇ ਦੇਖੋ। ਆਨੰਦ ਤਾਂ ਲਓਗੇ ਜੇ ਮਿਹਨਤ ਕਰੋਗੇ, ਜੇ ਜੱਦੋ ਜਹਿਦ ਕਰੋਗੇ, ਜੇ ਘਾਲਣਾ ਘਾਲੋਗੇ, ਜੇ ਕਮਾਈ ਕਰੋਗੇ, ਫਿਰ ਉਹਨਾਂ ਦਾ ਪਤਾ ਲੱਗਣਾ ਕਿ ਕਿਹਨੂੰ ਕਹਿੰਦੇ ਹੈ ਅਨਹਦ ਬਾਣੀ, ਕਿਹਨੂੰ ਕਹਿੰਦੇ ਹੈ ਅੰਮ੍ਰਿਤ ਵਰਖਾ, ਕਿਹਨੂੰ ਕਹਿੰਦੇ ਹੈ ਬ੍ਰਹਮ ਵਰਖਾ, ਕਿਹਨੂੰ ਕਹਿੰਦੇ ਹੈ ਦੇਹ ਤੋਂ ਵਿਦੇਹ ਕਿਵੇਂ ਹੋਣਾ, ਅਨਹਦ ਨਾਦ ਕੀ ਹੈ, ਅਨਹਦ ਤੂਰ ਕੀ ਹੈ। ਇਹ ਇੱਥੋਂ ਦੀਆਂ ਗੱਲਾਂ ਨਹੀਂ ਹੈਗੀਆਂ ਗੁਰਮੁਖ ਪਿਆਰਿਓ, ਇਹ ਸਰੀਰ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਤਨ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਤੇ ਮਨ ਦੀਆਂ ਗੱਲਾਂ ਨੇ। ਇਹ ਗੱਲਾਂ ਦੇ ਵਿੱਚ ਫੇਰ ਆਨੰਦ ਆਏਗਾ ਜਦੋਂ ਤਨ ਨੂੰ ਛੱਡੋਗੇ। ਤਨ ਨੂੰ ਤੇ ਅਸੀਂ ਛੱਡ ਨਹੀਂ ਸਕਦੇ। ਸੁੱਖ ਭਾਲਦੇ ਹਾਂ ਕਿ ਸਾਨੂੰ ਇੱਦਾਂ ਹੀ ਸੁੱਖ ਮਿਲ ਜੇ। ਗੁਰਮੁਖ ਪਿਆਰਿਓ, ਇਹ ਇੱਦਾਂ ਦਾ ਕੋਈ ਵੀ ਗਰੁੱਪ ਨਹੀਂ ਹੈ ਜਿੱਥੇ ਗੱਲਾਂ ਗੱਲਾਂ ਦੇ ਨਾਲ ਸਾਡੇ ਦੁੱਖ ਟੁੱਟਦੇ ਹੋਣ। ਨਾ ਦਾਸ ਨੇ ਕਦੇ ਤੁਹਾਡੇ ਨਾਲ ਦਾਅਵਾ ਕੀਤਾ, ਵਾਅਦਾ ਨਹੀਂ ਕੀਤਾ ਕਦੇ ਕਿ ਭਾਈ ਗੱਲਾਂ ਮਾਰਿਆ ਕਰੋ, ਗੱਲਾਂ ਦੇ ਨਾਲ ਤੁਹਾਡੇ ਦੁੱਖ ਟੁੱਟ ਜਾਣੇ ਆ। ਨਹੀਂ, ਹਾਂ ਦੁੱਖ ਟੁੱਟ ਜਾਂਦੇ ਹੈ, ਇਹ ਜ਼ਰੂਰ ਵਾਅਦਾ ਹੈ।
ਪਹਿਲਾਂ ਤੋਂ ਟੁੱਟਦੇ ਆਏ ਹੈ, ਟੁੱਟ ਰਹੇ ਹੈ, ਟੁੱਟਦੇ ਰਹਿਣਗੇ। ਇਹ ਗੁਰਬਾਣੀ ਗੁਰੂ ਦਾ ਫਰਮਾਨ ਹੈ, ਇਹ ਅਟੱਲ ਸੱਚਾਈ ਹੈ। ਤੁਸੀਂ ਵੀ ਆਪਣੇ ਦੁੱਖ ਦੂਰ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤੇ ਦੁੱਖ ਪਛਾਣੋ ਕਿ ਸਾਨੂੰ ਦੁੱਖ ਕੀ ਹੈ। ਸਾਨੂੰ ਦੁੱਖ, ਸਭ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਜਨਮ ਤੇ ਮਰਨ ਦਾ ਲੱਗਿਆ ਹੋਇਆ। ਜਦੋਂ ਜਨਮ ਮਰਨ ਦੇ ਦੁੱਖ ਨੂੰ ਦੁੱਖ ਸਮਝ ਕੇ ਉਸ ਦੁੱਖ ਨੂੰ ਕੱਟਣ ਦਾ ਤੁਸੀਂ ਉਪਰਾਲਾ ਕਰੋਗੇ, ਫਿਰ ਗੁਰਮੁਖ ਪਿਆਰਿਓ ਜਿਹੜੇ ਦੁਨਿਆਵੀ ਦੁੱਖ ਤੁਹਾਨੂੰ ਲੱਗੇ ਨਾ, ਉਹ ਤਾਂ ਐਟੋਮੈਟਿਕ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਕਿ ਉਹ ਕਦੋਂ ਦੂਰ ਹੋ ਗਏ, ਕਦੋਂ ਭੱਜ ਗਏ ਉਹ ਦੁੱਖ। ਇਸ ਕਰਕੇ ਸਿਮਰਨ ਨੂੰ ਵਧਾਓ, ਨਿੰਦਿਆ ਚੁਗਲੀ ਵੈਰ ਵਿਰੋਧ 'ਤੇ ਥੋੜ੍ਹਾ ਪਰਹੇਜ਼ ਕਰੋ। ਜਿਹੜੇ ਤਿੰਨ ਬਚਨ ਆਪਾਂ ਨੂੰ ਮਾਲਕ ਨੇ ਦਿੱਤੇ ਹੈ ਨਾ, ਉਹਨਾਂ 'ਤੇ ਪੂਰਾ ਹੰਡਰਡ ਪਰਸੈਂਟ ਦ੍ਰਿੜ ਵਿਸ਼ਵਾਸ ਕਰ ਲਓ। ਉਹਨਾਂ ਤਿੰਨ ਵਚਨਾਂ ਨੂੰ ਕਮਾ ਲਿਓ, ਸਾਨੂੰ ਕੋਈ ਮਾਲਕ ਤੋਂ ਮਿਲਣੋਂ ਰੋਕ ਨਹੀਂ ਸਕਦਾ। ਕੋਈ ਵੀ ਤਾਕਤ, ਕੋਈ ਵੀ ਸ਼ਕਤੀ, ਕੋਈ ਗੈਵੀ ਸ਼ਕਤੀ ਸਾਨੂੰ ਮਾਲਕ ਤੋਂ ਮਿਲਣ ਤੋਂ ਰੋਕ ਨਹੀਂ ਸਕਦੀ। ਇਹਨਾਂ ਤਿੰਨ ਵਚਨਾਂ ਨੂੰ ਬਸ ਅਪਣਾ ਲਿਆ ਕਰੋ। ਕਿਹੜੇ ਆ? ਕਿਸੇ ਦੀ ਨਿੰਦਿਆ ਚੁਗਲੀ ਵੈਰ ਵਿਰੋਧ ਈਰਖਾ ਨਹੀਂ ਕਰਨਾ। ਦੂਜਾ, ਕੋਈ ਵੀ ਸਵਾਸ ਬਿਰਥਾ ਨਾ ਜਾਣ ਦਿਓ, ਸਾਰੇ ਸਵਾਸਾਂ ਦੇ ਵਿੱਚ ਸਿਮਰਨ ਕਰੋ। ਤੀਜਾ, ਜਿੰਨਾ ਹੋ ਸਕੇ ਵੱਧ ਤੋਂ ਵੱਧ ਪੁੰਨ ਦਾਨ ਕਰਿਆ ਕਰੋ, ਵੱਧ ਤੋਂ ਵੱਧ। ਬਸ ਤਿੰਨ ਸਵਾਸ, ਤਿੰਨੇ ਕਰਮ, ਤਿੰਨੇ ਵਚਨ ਸਾਨੂੰ ਦਰਗਾਹ ਤੋਂ ਪਾਰ ਲਾ ਦੇਣਗੇ ਗੁਰਮੁਖ ਪਿਆਰੇ। ਠੀਕ ਹੈ ਗੁਰਮੁਖੋ, ਇੰਨੀ ਕੁ ਹਾਜ਼ਰੀ ਦਾਸ ਦੀ ਵੀ ਪ੍ਰਵਾਨ ਕਰਿਓ। ਅੱਜ ਬਾਹਰੋਂ ਆਏ ਸੀ, ਥੱਕੇ ਹੋਏ ਸੀ, ਤੇ ਹੁਣ ਆਪਣੇ ਸਿਮਰਨ ਦੀ ਵਾਰੀ ਹੈ। ਥੋਕ ਦੇ ਵਿੱਚ ਧਨ ਇਕੱਠਾ ਕਰਨਾ, ਸਾਰੇ ਮਨ ਚਿੱਤ ਲਾ ਕੇ ਸਿਮਰਨ ਕਰਿਆ ਕਰੋ। ਇੰਨੀ ਕੁ ਦਾਸ ਦੀ ਹਾਜ਼ਰੀ ਪ੍ਰਵਾਨ ਕਰਿਓ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਜੀ, ਚਲੋ ਸਿਮਰਨ ਸ਼ੁਰੂ ਕਰਦੇ ਹਾਂ।